ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Maa Boli Punjabi ਦੇ ਉੱਪਰ। ਅੱਜ ਅਸੀਂ ਪੜਾਂਗੇ ਅਗ ਅੱਧਕ ਲਗਾ ਅੱਖਰ ਬਾਰੇ। ਅੱਧਕ ਇਹ ਦਬਾਅ ਜਾਂ ਬਲ ਦਾ ਚਿੰਨ੍ਹ ਹੈ। ਜਿਹੜਾ ਇਹ ਚਿੰਨ੍ਹ ਹੈ ਅੱਧਕ ਦਾ, ਦਬਾਅ ਜਾਂ ਬਲ ਦਾ ਚਿੰਨ੍ਹ ਹੈ। ਸ਼ਬਦ ਵਿੱਚ ਜੇ ਕਿਸੇ ਧੁਨੀ ਉੱਪਰ ਦਬਾਅ ਜਾਂ ਖਾਸ ਬਲ ਦੇਣਾ ਹੋਵੇ ਤਾਂ ਉਸ ਧੁਨੀ ਨੂੰ ਅੰਕਿਤ ਕਰਨ ਵਾਲੇ, ਜਿਵੇਂ ਅਖੀਰਲਾ, ਉਸ ਧੁਨੀ ਨੂੰ ਅੰਕਿਤ ਕਰਨ ਵਾਲੇ ਅੱਖਰ ਤੋਂ ਪਹਿਲੇ ਅੱਖਰ ਦੇ ਉੱਪਰ ਅੱਧਕ ਦਾ ਜਿਹੜਾ ਹੈ ਚਿੰਨ੍ਹ ਲਗਾਇਆ ਜਾਂਦਾ ਹੈ। ਦੁਬਾਰਾ ਫਿਰ ਮੈਂ ਰਿਪੀਟ ਕਰ ਦਿੰਦੀ ਹਾਂ ਵੀ ਜਿਹੜਾ ਅੱਧਕ ਦਾ ਚਿੰਨ੍ਹ ਹੈ, ਇਹ ਬਲ ਅਤੇ ਦਬਾਅ ਦਾ ਚਿੰਨ੍ਹ ਹੈ। ਠੀਕ ਹੈ ਜੀ। ਜੇ ਅੱਖਰ ਅੱਖਰ ਦੇ ਜਿਸ ਜਿਸ ਅੱਖਰ ਦੇ ਉੱਪਰ ਦਬਾਅ ਕਰਨਾ ਹੋਵੇ ਜਾਂ ਥੋੜ੍ਹਾ ਪ੍ਰੈਸ਼ਰ ਦੇਣਾ ਹੋਵੇ ਉਸ ਅੱਖਰ ਨੂੰ, ਉਸ ਤੋਂ ਮੂਹਰਲੇ ਅੱਖਰ ਦੇ ਉੱਪਰ ਅੱਧਕ ਦੇ ਜਿਹੜਾ ਇਹ ਚਿੰਨ੍ਹ ਹੈ ਇਹ ਲਗਾਇਆ ਜਾਂਦਾ। ਠੀਕ ਹੈ ਜੀ। ਉਸ ਤੋਂ ਮੂਹਰਲੇ ਅੱਖਰ ਦੇ ਉੱਪਰ ਅੱਧਕ ਦਾ ਜਿਹੜਾ ਚਿੰਨ੍ਹ ਹੈ ਇਹ ਲਗਾਇਆ ਜਾਂਦਾ। ਤੇ ਜੇਕਰ ਇਸ ਦੀ ਵਰਤੋਂ ਦੀ ਗੱਲ ਕਰੀਏ, ਕਿਹੜੀ ਕਿਹੜੀ ਲਗ ਦੇ ਨਾਲ ਹੁੰਦੀ ਹੈ? ਇਸ ਦੀ ਵਰਤੋਂ ਮੁਕਤਾ, ਸਿਹਾਰੀ ਅਤੇ ਔਂਕੜ ਦੇ ਨਾਲ ਹੁੰਦੀ ਹੈ। ਠੀਕ ਹੈ ਜੀ। ਇਸ ਦੀ ਵਰਤੋਂ ਸਿਹਾਰੀ, ਮੁਕਤਾ ਤੇ ਔਂਕੜ ਦੇ ਨਾਲ ਹੁੰਦੀ ਹੈ, ਪਰ ਕੁਝ ਅੰਗਰੇਜ਼ੀ ਦੇ ਸ਼ਬਦਾਂ ਦੇ ਨਾਲ ਵੀ ਅੱਧਕ ਦੀ ਜਿਹੜੀ ਹੈ ਵਰਤੋਂ ਕੀਤੀ ਜਾਂਦੀ ਹੈ। ਹੁਣ ਆਪਾਂ ਦੇਖਦੇ ਹਾਂ ਕਿ ਇਸ ਦੀ ਵਰਤੋਂ ਕਿਹੜੇ-ਕਿਹੜੇ ਅੱਖਰਾਂ ਨਾਲ ਤੇ ਕਿਵੇਂ-ਕਿਵੇਂ ਇਹ ਬੋਲੀ ਜਾਂਦੀ ਹੈ। ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ ਮੁਕਤਾ ਵਾਲੇ ਸ਼ਬਦ। ਦੇਖੋ, ਜੇ ਅਸੀਂ ਇਸ ਨੂੰ ਅੱਧਕ ਤੋਂ ਬਿਨਾਂ ਪੜਾਂਗੇ ਤਾਂ ਕੀ ਬਣ ਜਾਊਗਾ ਇਹ? ਅਖ, ਅਖ। ਪਰ ਜਦੋਂ ਇਹਦੇ ਉੱਪਰ ਅੱਧਕ ਲੱਗ ਗਿਆ ਤਾਂ ਕੀ ਬਣ ਜਾਏਗਾ? ਅੱਖ, ਅੱਖ। ਲੱਕ, ਅੱਧਕ ਤੋਂ ਬਿਨਾਂ ਕੀ ਬਣ ਜਾਊਗਾ ਇਹ? ਲੱਕ। ਅਸੀਂ ਕੀ ਬਣਾਉਣਾ? ਲੱਕ, ਲੱਕ। ਹੱਕ, ਹੱਕ ਬਣ ਗਿਆ ਨਾ ਇਸ ਤੋਂ ਬਿਨਾਂ, ਅੱਧਕ ਤੋਂ ਬਿਨਾਂ ਹੱਕ। ਨੱਕ, ਨੱਕ। ਕੱਖ, ਕੱਖ। ਜੇ ਅਸੀਂ ਅੱਧਕ ਦੀ ਵਰਤੋਂ ਨਹੀਂ ਕਰਾਂਗੇ ਇਹਨਾਂ ਅੱਖਰਾਂ ਦੇ ਨਾਲ, ਤਾਂ ਇਹਨਾਂ ਅੱਖਰਾਂ ਦਾ ਜਿਹੜਾ ਕੀ ਹੈ ਅਰਥ ਹੀ ਬਦਲ ਜਾਵੇਗਾ ਸ਼ਬਦਾਂ ਦਾ। ਠੀਕ ਹੈ, ਇਹਨਾਂ ਸ਼ਬਦਾਂ ਦੇ ਅਰਥ ਹੀ ਬਦਲ ਜਾਂਦੇ ਹਨ। ਹੁਣ ਆਪਾਂ ਇੱਧਰ ਵੀ ਦੇਖਦੇ ਹਾਂ, ਪਰ ਇਹ ਮੁਕਤੇ ਦੇ ਨਾਲ ਹੀ ਲੱਗਿਆ ਹੋਇਆ, ਕਿਉਂਕਿ ਪਹਿਲਾ ਅੱਖਰ ਮੁਕਤਾ ਹੀ ਹੈ, ਬਾਅਦ ਦੇ ਵਿੱਚ ਕੀ ਹੈ? ਕੰਨੇ ਦੀ ਮਾਤਰਾ ਹੈ। ਹੁਣ ਦੇਖੋ, ਜਦੋਂ ਅਸੀਂ ਸਪੋਜ਼ ਕਰੋ ਬਿਨਾਂ ਅੱਧਕ ਤੋਂ ਪੜਾਂਗੇ ਤਾਂ ਅਸੀਂ ਪੜਾਂਗੇ ਵਟਾ।
ਵਟਾ ਜਾਂ ਵੱਟਾ, ਖਟਾ, ਖੱਟਾ, ਕਟਾ, ਕੱਟਾ, ਰਟਾ, ਰੱਟਾ, ਗਟਾ, ਗੱਟਾ। ਠੀਕ ਹੈ ਜੀ। ਉਸੇ ਤਰ੍ਹਾਂ ਅਸੀਂ ਪੜ੍ਹਦੇ ਹਾਂ, ਦੇਖੋ ਇਹ ਵੀ ਤਿੰਨ ਅੱਖਰਾਂ ਵਾਲੇ ਸ਼ਬਦ। ਲ ਕੜੀ, ਹੁਣ ਕੀ ਬਣ ਜੂ? ਲੱਕੜੀ। ਤਕੜੀ, ਤਕੜੀ ਹੈ ਨਾ, ਤੱਕੜੀ। ਮੱਕੜੀ, ਕੁੱਕੜੀ, ਟੁਕੜੀ। ਇਸ ਦੇ ਨਾਲ ਅਸੀਂ ਕਰਦੇ ਹਾਂ, ਦੇਖੋ ਔਂਕੜ ਵਾਲੇ ਸ਼ਬਦ ਕਰਦੇ ਹਾਂ। ਔਂਕੜ ਲੱਗਿਆ ਹੋਇਆ ਨਾ, ਜੇ ਅਸੀਂ ਔਂਕੜ ਦੇ ਉੱਪਰ ਅੱਧਕ ਦੀ ਵਰਤੋਂ ਨਹੀਂ ਕਰਾਂਗੇ ਤਾਂ ਇਹ ਸ਼ਬਦ ਕੀ ਬਣ ਜੂਗਾ? ਜੁੱਤੀ। ਕੀ ਬਣ ਜੂਗਾ? ਜੁੱਤੀ। ਤਾਂ ਅੱਧਕ ਦੇ ਨਾਲ ਜੁੱਤੀ। ਕੁਤਾ, ਕੁੱਤਾ। ਫੇਵਰਟ ਸ਼ਬਦ ਸਾਡਾ, ਰਿਸ਼ਤਾ ਵੀ ਬਹੁਤ ਫੇਵਰਟ ਹੁੰਦਾ ਜਿਵੇਂ। ਫੁੱਫੜ, ਫੁੱਫੜ। ਕੁੱਕੜ, ਕੁੱਕੜ। ਠੀਕ ਹੈ ਜੀ। ਉਸ ਤਰ੍ਹਾਂ ਅਸੀਂ ਸਿਹਾਰੀ ਦੇ ਨਾਲ ਵੀ ਇਹਦੀ ਵਰਤੋਂ ਦੇਖਦੇ ਹਾਂ। ਦੇਖੋ ਇੱਥੇ ਸ਼ਬਦ ਹੈ ਪਿੱਪਲ, ਪਿੱਪਲ। ਦਿੱਲੀ, ਦਿੱਲੀ। ਢਿੱਲੀ, ਢਿੱਲੀ ਬਣ ਜੂ, ਢਿੱਲੀ। ਮਿੱਤਰ, ਅੱਧਕ ਦੇ ਨਾਲ ਕੀ ਬਣ ਜਾਏਗਾ ਇਹ? ਮਿੱਤਰ, ਮਿੱਤਰ। ਇਸ ਤੋਂ ਬਿਨਾਂ ਜਦੋਂ ਅਸੀਂ ਅੰਗਰੇਜ਼ੀ ਦੇ ਸ਼ਬਦਾਂ ਨੂੰ ਲਿਖਦੇ ਹਾਂ ਤਾਂ ਉਸ ਦੇ ਨਾਲ ਵੀ, ਉਸ ਦੇ ਨਾਲ ਦੁਲਾਵੇਂ ਦੇ ਨਾਲ ਇਸ ਦੀ ਵਰਤੋਂ ਹੁੰਦੀ ਹੈ, ਜਿਵੇਂ ਪੈਨ, ਜੈਟ, ਸੈੱਟ, ਹੈੱਡ। ਠੀਕ ਹੈ ਜੀ। ਹੁਣ ਬਿਨਾਂ ਅੱਧਕ ਤੋਂ ਦੇਖੋ ਇਹ ਕੀ ਬਣ ਗਿਆ? ਪੱਗ, ਹੈ ਨਾ। ਇਹਦੇ ਉੱਤੇ ਅਸੀਂ ਅੱਧਕ ਲਗਾ ਦਾਂਗੇ, ਕੀ ਬਣ ਜੂਗਾ ਇਹ? ਪੱਗ। ਵਟਾ, ਵੱਟਾ। ਠੀਕ ਹੈ ਜੀ। ਹਟ, ਅੱਧਕ ਲਗਾਤਾ, ਹੱਟ। ਗਲ, ਗੱਲ। ਹੁਣ ਪਕਾ, ਪਕਾ ਬਣ ਗਿਆ ਇਹ। ਅਸੀਂ ਕੀ ਬਣਾਉਣਾ ਹੁਣ ਇਹਨੂੰ? ਪੱਕਾ। ਦੇਖੋ ਲਗਾ, ਲੱਗਾ। ਡਕਾ, ਡੱਕਾ। ਨਸਾ, ਨਸ, ਨਸ।
ਪਤਾ, ਪੱਤਾ, ਸਤਰ, ਸੱਤਰ, ਬਦਲ, ਬੱਦਲ, ਉਤਰ।